ਸਵਾਗਤ ਹੈ ਜੀ ਸਾਡੇ ਚੈਨਲ Kaler property update ਤੇ। ਅੱਜ ਤੁਹਾਡੇ ਲਈ ਡੈਰੀ ਲੈ ਕੇ ਆਏ ਜੀ, ਜੋ ਸੇਲ 'ਚ ਹੈ। ਇਹ ਡੈਰੀ ਅਠਾਰਾਂ ਕਨਾਲ ਜ਼ਮੀਨ ਦੇ ਵਿੱਚ ਬਣੀ ਹੋਈ ਹੈ। ਇਸ ਡੈਰੀ ਦੇ ਵਿੱਚ ਥੱਲੇ ਦੁਕਾਨਾਂ ਨੇ, ਜੋ ਚਾਰ ਚਾਰ ਦੋਨੋਂ ਸਾਈਡਾਂ ਤੇ ਬਣਾਈਆਂ ਹੋਈਆਂ ਨੇ। ਡੈਰੀ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ। ਇਹ ਜ਼ਮੀਨ ਡੈਰੀ ਜੋ ਪਟਿਆਲਾ ਤਹਿਸੀਲ ਦੀ ਜ਼ਮੀਨ ਹੈ। ਇਸ ਵਿੱਚ ਆਉਣ ਲਈ ਪਟਿਆਲੇ ਤੋਂ ਵੀਹ ਪੱਚੀ ਕੁ ਮਿੰਟ ਲੱਗਦੇ ਨੇ। ਇਹ ਆਪਾਂ ਡੈਰੀ ਦੇ ਅੰਦਰ ਐਂਟਰ ਹੋਏ ਹਾਂ। ਇਸ ਦੇ ਵਿੱਚ ਦੋ ਮੋਟਰ ਕਨੈਕਸ਼ਨ ਨੇ, ਇੱਕ ਚੌਵੀ ਘੰਟੇ ਵਾਲਾ, ਇੱਕ ਆਮ ਆਪਣਾ ਜੋ ਮੋਟਰ ਵਾਲਾ ਹੁੰਦਾ ਹੈ। ਡੈਰੀ ਦੇ ਆਲੇ ਦੁਆਲੇ ਬਾਊਂਡਰੀ ਵਾਲ ਹੋਈ ਹੋਈ ਹੈ ਜੀ। ਇਸ ਡੈਰੀ ਨੂੰ ਖਰੀਦਣ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਤੇ ਸੰਪਰਕ ਕਰਕੇ ਇਸ ਦੇ ਬਾਰੇ ਇਨਫੋਰਮੇਸ਼ਨ ਲੈ ਸਕਦੇ ਹੋ। ਡੈਰੀ ਦੇ ਆਲੇ ਦੁਆਲੇ ਵੀ ਜ਼ਮੀਨ ਹੈ, ਡੈਰੀ ਦੀ ਬਾਊਂਡਰੀ ਵਾਲ ਹੋਈ ਹੋਈ ਹੈ। ਸਾਰਾ ਸਮਾਨ ਮਾਲਕ ਵਿੱਚ ਸੇਲ ਕਰ ਰਿਹਾ ਜੀ। ਤੇ ਨਾਲ ਹੀ ਤੁਹਾਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਪ੍ਰਾਪਰਟੀ ਰਿਗਾਰਡਿੰਗ ਵੀਡੀਓ ਬਣਾਉਂਦੇ ਰਹੀਏ। ਇਹਦੇ ਤੁਸੀਂ ਬਾਹਰਲੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਅਸੀਂ ਲੈਫਟ ਸਾਈਡ ਤੋਂ ਆਏ ਸੀ, ਹੁਣ ਤੁਹਾਨੂੰ ਰਾਈਟ ਸਾਈਡ ਤੋਂ ਵੀ ਇਹ ਜ਼ਮੀਨ ਦਿਖਾਵਾਂਗੇ। ਇਹ ਜੋ ਦੁਕਾਨਾਂ ਨੇ ਬਣੀਆਂ ਹੋਈਆਂ ਇਸ ਸਾਈਡ, ਇਹ ਜ਼ਮੀਨ ਦੇ ਵੀ ਇਹ ਜ਼ਮੀਨ ਦੀ ਜੋ ਲੋਕੇਸ਼ਨ ਬਣਦੀ ਹੈ। ਵਿੱਚ ਟਰਾਂਸਫਾਰਮ ਸਾਈਡ ਤੇ ਖੜ੍ਹਾ ਜੀ ਜੋ ਦਿਖਾਇਆ। ਦੂਜੀ ਸਾਈਡ ਵੀ ਟਰਾਂਸਫਾਰਮ ਸੀ, ਇੱਧਰੋਂ ਦੁਕਾਨਾਂ ਉੱਪਰ ਬਣੀ ਹੋਈ ਹੈ ਇਹ ਵਧੀਆ ਡੈਰੀ। ਤੇ ਇਹ ਜੋ ਇਸ ਤੋਂ ਆਪਾਂ ਜ਼ਮੀਨ ਦੀ ਜੋ ਸਰੋਂ ਤੋਂ ਐਂਟਰੀ ਹੁੰਦੀ ਹੈ, ਤੇ ਇੱਧਰੋਂ ਆਪਾਂ ਪਰਾਂ ਤੋਂ ਵੀ ਵੀਡੀਓ ਬਣਾਈ ਸੀ, ਉੱਧਰੋਂ ਹੀ ਆਪਾਂ ਡੈਰੀ ਵਿੱਚ ਐਂਟਰ ਹੋਏ ਸੀ ਲਿੰਕ ਰੋਡ ਤੇ। ਤੁਹਾਨੂੰ ਫੇਰ ਦੱਸ ਦਈਏ, ਇਹ ਅਠਾਰਾਂ ਕਨਾਲ ਵਿੱਚ ਡੈਰੀ ਬਣੀ ਹੋਈ ਹੈ, ਬਹੁਤ ਵਧੀਆ ਲੋਕੇਸ਼ਨ ਤੇ। Thank you ਜੀ, ਸ਼ੁਕਰੀਆ।